ਨਗਰ ਕੌਂਸਲ Goraya ਦੇ ਵਾਰਡ ਨੰਬਰ 1 'ਚ ਬਣ ਰਹੇ ਰਸਤੇ ਨੂੰ ਲੈ ਕੇ ਵਾਰਡ ਵਾਸੀਆਂ 'ਚ ਭਾਰੀ ਰੋਸ ਹੈ। ਵਾਰਡ ਵਾਸੀਆਂ ਦਾ ਕਹਿਣਾ ਹੈ ਕਿ ਠੇਕੇਦਾਰ ਵੱਲੋਂ ਘਟੀਆ ਕਿਸਮ ਦਾ ਮਟੀਰੀਅਲ ਵਰਤ ਕੇ ਇਸ ਰਸਤੇ ਨੂੰ ਬਣਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਨਗਰ ਕੌਂਸਲ Goraya ਵੱਲੋਂ ਵਾਰਡ ਨੰਬਰ 1 ਵਿੱਚ ਇੰਟਰਲੌਕ ਟਾਈਲਾਂ ਲਗਾਉਣ ਦਾ ਕੰਮ, ਨਾਲੀਆਂ ਦੀ ਰਿਪੇਅਰ ਅਤੇ ਗੰਦੇ ਪਾਣੀ ਦੇ ਨਿਕਾਸ ਲਈ ਪਾਈਪ ਪਾਉਣ ਦਾ ਠੇਕਾ ਠੇਕੇਦਾਰ ਕੁਲਵੰਤ ਸਿੰਘ ਨੂੰ 7,65,000 ਰੁਪਏ 'ਚ ਦਿੱਤਾ ਗਿਆ ਹੈ। ਬੋਪਾਰਾਏ ਲਾਲ ਗੇਟ ਦੇ ਰਸਤੇ ਵਿੱਚ ਇੰਟਰਲੌਕ ਟਾਈਲਾਂ ਲੱਗ ਰਹੀਆਂ ਹਨ, ਉਹਨਾਂ ਦੇ ਥੱਲੇ ਫਾਈਟ ਸਾਈਡ ਰੇਤਾ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਾਬਕਾ chairman market committee Goraya Dara Singh Rai, councillor Roshan Lal Bittu ਅਤੇ ਹੋਰ ਵਾਰਡ ਵਾਸੀਆਂ ਨੇ ਕਿਹਾ ਹੈ ਕਿ ਰਸਤੇ ਵਿੱਚ ਜੋ ਇੰਟਰਲੌਕ ਟਾਈਲਾਂ ਲਗਾਈਆਂ ਜਾ ਰਹੀਆਂ ਹਨ, ਉਹਨਾਂ ਦੇ ਥੱਲੇ ਦਰਿਆ ਵਾਲਾ ਰੇਤਾ ਮਿੱਟੀ ਨਾਲ ਮਿਕਸ ਕਰਕੇ ਪਾਇਆ ਜਾ ਰਿਹਾ ਹੈ, ਜਿਸ ਕਾਰਨ ਪਹਿਲੀ ਬਰਸਾਤ ਨਾਲ ਹੀ ਰਸਤਾ ਖਰਾਬ ਹੋ ਜਾਣਾ ਹੈ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਰਸਤੇ ਦੀ ਜਾਂਚ ਕਰਕੇ ਠੇਕੇਦਾਰ ਵਿਰੁੱਧ ਕਾਰਵਾਈ ਕੀਤੀ ਜਾਵੇ ਅਤੇ ਵਧੀਆ ਮਟੀਰੀਅਲ ਵਰਤ ਕੇ ਰਸਤੇ ਨੂੰ ਬਣਾਇਆ ਜਾਵੇ। ਉਧਰ ਨਗਰ ਕੌਂਸਲ Goraya ਦੇ ਐਸਓ ਸੁਰਿੰਦਰਪਾਲ ਭਾਟੀਆ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਕੰਮ ਬੰਦ ਕਰਵਾ ਕੇ ਠੇਕੇਦਾਰ ਕੁਲਵੰਤ ਸਿੰਘ ਨੂੰ ਇੰਟਰਲੌਕ ਟਾਈਲਾਂ ਦੇ ਥੱਲੇ ਵਧੀਆ ਕਿਸਮ ਦਾ ਰੇਤਾ ਪਾ ਕੇ ਰਸਤਾ ਬਣਾਉਣ ਲਈ ਕਹਿ ਦਿੱਤਾ ਗਿਆ ਹੈ।
ਮਸਲਾ ਇੱਦਾਂ ਵੀ ਸਾਡੇ ਕੁਝ ਵਾਰਡ ਵਾਸੀਆਂ ਨੇ ਕੰਪਲੇਂਟ ਕੀਤੀ ਸੀ ਵੀ ਇੱਥੇ ਮਾੜਾ ਮਟੀਰੀਅਲ ਵਰਤਿਆ ਜਾਂਦਾ। ਮੈਂ ਅੱਜ ਸਵੇਰੇ ਇੱਧਰ ਨੂੰ ਲੱਗਣ ਕੇ ਮੈਂ ਕਿਹਾ ਚੱਲ ਚੈੱਕ ਕਰ ਲੈਂਦੇ ਹਾਂ। ਚੈੱਕ ਕੀਤਾ ਤਾਂ ਇੱਕ ਘੱਗਰ ਸੈਂਡ ਦੀ ਜਗ੍ਹਾ ਦਰਿਆ ਵਾਲਾ ਰੇਤਾ ਪਾ ਰਹੇ, ਉਹ ਵੀ ਮਿੱਟੀ ਮਿਕਸ, ਮਿੱਟੀ ਮਿਕਸ ਆ। ਇਹ 15,000 ਦਾ ਟਿੱਪਰ ਤੇ ਘੱਗਰ ਸੈਂਡ ਦਾ 70,000 ਦਾ ਟਿੱਪਰ ਤਕਰੀਬਨ ਆਉਂਦਾ, ਤੇ ਇਹ ਮੋਟੇ ਲੈਵਲ ਦੇ ਉੱਪਰ ਘਪਲਾ ਕਰਕੇ ਇਹ ਕੰਮ ਕਰ ਰਹੇ ਆ। ਮੈਂ ਇਹ ਕਹਿਣਾ ਚਾਹੁੰਦਾ ਕਿ SDM Phillaur ਆਪਣੇ ਕਮੇਟੀ EO ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਇਹਨਾਂ ਨੂੰ ਕਹਿ ਕੇ ਜੋ ਡਰੈਗ ਦੇ ਹਿਸਾਬ ਨਾਲ ਉਹ ਕੰਮ ਕਰਾਇਆ ਜਾਵੇ, ਜਿਹੜਾ ਮਟੀਰੀਅਲ ਮਨਜ਼ੂਰ ਹੈ ਉਹ ਪਵਾਇਆ ਜਾਵੇ, ਕਿਉਂਕਿ ਇਹ ਕੰਮ ਰੋਜ਼ ਰੋਜ਼ ਤਾਂ ਹੋਣੇ ਨਹੀਂ, ਇੱਕ ਵਾਰੀ ਹੋ ਗਿਆ ਇਹ ਤਾਂ ਪੈਸਾ ਵੇਸਟ ਆ। ਜਾਂ ਤਾਂ ਇੰਨਾ ਪੈਸਾ ਵੇਸਟ ਕਰਨਾ ਪਬਲਿਕ ਦਾ, ਪ੍ਰੋਪਰ ਤਰੀਕੇ ਨਾਲ ਕੰਮ ਹੋਣਾ ਚਾਹੀਦਾ। ਜਿਹੜਾ ਮਟੀਰੀਅਲ ਡਰੈਗ ਦੇ ਵਿੱਚ ਲਿਖਿਆ ਉਹ ਪੈਣਾ ਚਾਹੀਦਾ।
ਕਿੰਨਾ ਕੁ ਰਸਤਾ ਹੈ ਭਾਜੀ ਜਿਹੜਾ ਬਣਿਆ ਆ?
ਇਹ ਤਕਰੀਬਨ ਉਹ ਲਾਲ ਗੇਟ ਤੋਂ ਲੈ ਕੇ ਆ ਹੋਣਾ 100 ਕੁ ਮੀਟਰ ਦਾ ਹੋਣਾ, 100 ਮੀਟਰ ਤਕਰੀਬਨ ਰਾਸ।
ਤੁਸੀਂ ਗੱਲ ਕੀਤੀ ਈਓ ਨਾਲ ਇਸ ਸੰਬੰਧੀ ਜਾਂ?
ਨਹੀਂ, ਮੈਂ ਈਓ ਸਾਹਿਬ ਨਾਲ ਨਹੀਂ ਕੀਤੀ ਕਿਉਂਕਿ ਸਵੇਰੇ ਅੱਜ ਛੁੱਟੀ ਕਰਕੇ ਮੈਂ ਠੇਕੇਦਾਰ ਨਾਲ ਗੱਲ ਕੀਤੀ ਸੀ, ਕੁਲਵੰਤ ਸਿੰਘ ਆ ਜੀ ਕੋਈ ਬਿਲਗੇ ਤੋਂ, ਤੇ ਉਹ ਕਹਿੰਦੇ ਜੀ ਹੁਣ ਇਹ ਘੱਗਰ ਸੈਂਡ ਪਾ ਦਿੰਦੇ ਆ।
ਹੂੰ। ਹੂੰ। ਹੂੰ।
ਪਿੱਛੇ ਸਾਰਾ ਕੰਮ ਬਿਨਾਂ ਘੱਗਰ ਸੈਂਡ ਤੋਂ ਕਰਦਾ, ਤਾਂ ਹੁਣ ਛੋਟਾ ਜਿਹਾ ਟੋਟਾ ਮੈਂ 10-20 ਮੀਟਰ ਦਾ, ਇਹਦੇ ਵਿੱਚ ਕਹਿੰਦੇ ਜੀ ਘੱਗਰ ਸੈਂਡ ਪਾ ਦਿੰਦੇ ਆ।
ਅੱਛਾ। ਹੂੰ।
ਇਹ ਉਹਨਾਂ ਦਾ ਕਹਿਣਾ ਆ, ਇਹ ਨਹੀਂ ਕਿ ਬਈ ਇਹੀ ਰੇਤਾ ਮਨਜ਼ੂਰ ਆ, ਕਹਿੰਦੇ ਜੀ ਹੁਣ ਹੀ ਘੱਗਰ ਸੈਂਡ ਪਾ ਦਿੰਦੇ ਆ।
ਤੁਹਾਡੇ ਹੂੰ। ਨਹੀਂ, ਰੇਤਾ ਕਿਹੜਾ ਮਨਜ਼ੂਰ ਹੈ ਇੱਥੇ?
ਘੱਗਰ ਸੈਂਡ ਬੰਦ ਵਾਸ਼ ਸੈਂਡ।
ਅੱਛਾ, ਉਹ ਮਨਜ਼ੂਰ ਹੈ।
ਹਾਂ।
ਉਹ ਵਾਰਡ ਨੰਬਰ 1 ਦਾ ਕੰਮ ਹੈ, 765 ਦਾ। ਤਿੰਨ ਚਾਰ ਗਲੀਆਂ ਹੈਗੀਆਂ, ਉਹਦੇ 'ਚ PVC pipe ਪੈਣਾ ਹੈ, ਗਲੀਆਂ ਨਾਲੀਆਂ ਦੀ ਜਿਹੜੀ ਰਿਪੇਅਰ ਅਤੇ ਗਲੀਆਂ ਕੁਛ ਗਲੀਆਂ ਬਣਨੀਆਂ ਸੀਗੀਆਂ। ਅਤੇ ਮੁਹੱਲਾ ਨਿਵਾਸੀਆਂ ਵੱਲੋਂ ਜਿਹੜਾ ਸੀਗਾ ਉਹ ਦੱਸਿਆ ਗਿਆ ਕਿ ਠੇਕੇਦਾਰ ਜਿਹੜਾ ਹੈਗਾ ਉਹ ਰੇਤ ਫਾਈਨ ਸੈਂਡ ਪਾ ਰਿਹਾ ਸੀ। ਮੌਕੇ 'ਤੇ ਜਾ ਕੇ ਕੰਮ ਬੰਦ ਕਰਾ ਦਿੱਤਾ ਅਤੇ ਠੇਕੇਦਾਰ ਨੂੰ ਆਦੇਸ਼ ਦੇ ਦਿੱਤੇ ਹੈ ਵੀ ਇਹਨੂੰ ਪੱਟ ਕੇ ਹੇਠੋਂ ਰੇਤਾ ਇਕੱਠਾ ਕਰਕੇ ਕੋਰ ਸੈਂਡ ਪਾਇਆ ਜਾਵੇ। ਕੰਮ ਬੰਦ ਕਰਾ ਦਿੱਤਾ ਸੀ। ਕੁਲਵੰਤ ਸਿੰਘ ਠੇਕੇਦਾਰ ਹੈ।